ਬੋਲੇ ਸੋ ਨਿਹਾਲ।
ਇਹ ਇਨਸਾਫ ਮਿਲਣ ਤੋਂ ਬਾਅਦ ਦਾ ਜੈਕਾਰਾ ਸੀ, ਪਰ ਜਿਵੇਂ ਕਿ ਪਹਿਲਾਂ ਹੀ ਦੱਸਿਆ ਕਿ ਕੁਝ ਨੁਕਸਾਨ ਨੁਕਸਾਨ ਹੀ ਰਹਿ ਜਾਂਦੇ ਨੇ। Jagtar Kaur Gill ਤੇ Bhupinder Singh Gill ਦੀ 17ਵੀਂ ਐਨੀਵਰਸਰੀ ਸੀ ਉਸ ਦਿਨ, ਯਾਨੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਦੋਵੇਂ ਘਰ ਵਾਲਾ ਘਰ ਵਾਲੀ ਨਾਲ ਬਿਤਾ ਚੁੱਕੇ ਸਨ। 1993 ਚ 22 ਸਾਲ ਦੇ ਕਰੀਬ ਹੋਣੀ Jagtar Kaur Gill ਜਦੋਂ ਪਰਿਵਾਰ ਨਾਲ Punjab ਤੋਂ Canada ਸ਼ਿਫਟ ਹੋ ਜਾਂਦੀ ਹੈ, ਜੌਬ ਵੀ ਮਿਲ ਜਾਂਦੀ ਹੈ। ਉਦੋਂ Canada ਸੈਟਲ ਹੋਣਾ ਓਨਾ ਵੀ ਔਖਾ ਨਹੀਂ ਸੀ ਹੁੰਦਾ ਜਿੰਨਾ ਅੱਜ ਹੈ। Jagtar Kaur Gill ਦਾ ਉੱਥੇ ਸਭ ਸਹੀ ਚੱਲ ਰਿਹਾ ਹੁੰਦਾ, ਪਰ 1997 ਚ ਘਰਦਿਆਂ ਦੇ ਕਹੇ ਤੇ ਉਹ ਪਰਿਵਾਰ ਸਣੇ Punjab ਵਾਪਸ ਆਉਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Jagtar Kaur Gill ਜਦੋਂ Punjab ਵਾਪਸ ਆਉਂਦੀ ਆ ਤਾਂ ਘਰ ਦੇ ਉਸ ਲਈ ਇੱਕ ਬੜੇ ਹੀ ਸਧਾਰਨ ਜਿਹੇ ਪਰਿਵਾਰ ਦਾ ਮੁੰਡਾ ਪਸੰਦ ਕਰਦੇ ਨੇ। ਨਾਂ ਹੁੰਦਾ ਹੈ Bhupinder Singh Gill. Jagtar Kaur ਨੂੰ ਇਸ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਉਹ ਘਰਦਿਆਂ ਦੇ ਕਹੇ ਮੁਤਾਬਕ ਚੱਲਣ ਵਾਲੀ ਕੁੜੀ ਹੁੰਦੀ ਹੈ ਤੇ ਨਾ ਹੀ ਉਹਦੀ ਜ਼ਿੰਦਗੀ 'ਚ ਕੋਈ ਹੋਰ ਹੁੰਦਾ। 26 ਸਾਲ ਦੀ ਜਗਤਾਰ ਕੌਰ ਤੇ 20 ਸਾਲ ਦਾ Bhupinder Gill ਦੋਵੇਂ ਵਿਆਹ ਕਰਾ ਕੇ Canada ਚਲੇ ਜਾਂਦੇ ਨੇ, ਜਿੱਥੇ ਜਗਤਾਰ ਦੇ ਪਤੀ Bhupinder Gill ਨੂੰ ਇੱਕ ਬੱਸ ਕੰਪਨੀ 'ਚ ਨੌਕਰੀ ਮਿਲ ਜਾਂਦੀ ਹੈ। ਉਧਰ Jagtar Kaur Gill ਪਹਿਲਾਂ ਹੀ ਕੰਮ ਕਰਦੀ ਹੁੰਦੀ ਹੈ, ਇੱਕ ਇਲੈਕਟ੍ਰੀਕਲ ਕੰਪਨੀ 'ਚ ਜੌਬ ਕਰਦੀ ਹੁੰਦੀ ਹੈ, ਉੱਥੇ ਕੰਟੀਨਿਊ ਕਰਦੀ ਹੈ। ਸੋ ਹੁਣ ਕਮਾਈ ਦੀ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ। ਹੋਰ ਵੀ ਇਹ ਨਿੱਕੇ ਮੋਟੇ ਕੰਮ ਕਰਦੇ ਰਹਿੰਦੇ ਨੇ, ਕਦੀ ਪਿੱਜ਼ਾ ਡਿਲੀਵਰੀ ਤੇ ਕਦੀ ਅਖਬਾਰਾਂ ਪਾ ਕੇ ਆਉਣਾ, ਤਾਂ ਕਿ ਐਕਸਟਰਾ ਇਨਕਮ ਹੋ ਸਕੇ। ਸੋ ਮੈਨੇਜ ਕਰਕੇ ਇਹ Ottawa ਦੇ ਇੱਕ ਸਬਰਬ ਦੇ ਸਾਊਥ ਵੈਸਟ ਦੇ ਬੇਅਰਹੇਵਨ 'ਚ ਇੱਕ ਘਰ ਲੈਂਦੇ ਨੇ ਤੇ ਰਹਿੰਦੇ ਨੇ ਇੱਕ ਖੁਸ਼ਹਾਲ ਪਰਿਵਾਰ ਦੀ ਤਰ੍ਹਾਂ। ਫੈਮਿਲੀ ਵੱਧਦੀ ਹੈ, ਵਕਤ ਦੇ ਨਾਲ ਰੱਬ ਤਿੰਨ ਬੱਚਿਆਂ ਦੀ ਵੀ ਦਾਤ ਦਿੰਦਾ ਹੈ, ਦੋ ਕੁੜੀਆਂ ਤੇ ਇੱਕ ਪੁੱਤ। ਵੱਡੀ ਧੀ ਦਿਲਪ੍ਰੀਤ ਕੌਰ ਤਾਂ ਮਾਂ ਦੀ ਏਡੀ ਕੁ ਲਾਡਲੀ ਹੁੰਦੀ ਆ ਕਿ ਮਾਂ ਦਾ ਮਾੜਾ ਜਿਹਾ ਵੀ ਦਰਦ ਹੋਵੇ, ਮਾੜਾ ਮੋਟਾ ਵੀ, ਤਾਂ ਉਸ ਤੋਂ ਬਰਦਾਸ਼ਤ ਨਹੀਂ ਹੁੰਦਾ ਹੁੰਦਾ। ਇਸ ਘਰ 'ਚ Bhupinder ਦੀ ਮਾਂ ਪਿਓ ਵੀ ਰਹਿੰਦੇ ਹੁੰਦੇ ਆ। ਇਸੇ ਤਰ੍ਹਾਂ ਕਈ ਸਾਲ ਲੰਘ ਜਾਂਦੇ ਨੇ। ਦਿਨ ਆਉਂਦਾ ਹੈ 29 ਜਨਵਰੀ 2014 ਦਾ। ਅੱਜ ਦੇ ਦਿਨ ਹੀ ਜਗਤਾਰ ਕੌਰ ਤੇ ਉਸਦੇ ਪਤੀ Bhupinder Singh Gill ਦੇ ਵਿਆਹ ਨੂੰ 17 ਸਾਲ ਹੋਏ ਹੁੰਦੇ ਨੇ, ਯਾਨੀ ਵੈਡਿੰਗ ਐਨੀਵਰਸਰੀ ਹੁੰਦੀ ਆ ਇਹਨਾਂ ਦੀ। ਦੁਪਹਿਰ 12 ਕੁ ਵਜੇ ਦਾ ਟਾਈਮ ਹੁੰਦਾ। ਪਤੀ Bhupinder Gill ਆਪਣੀ 14-15 ਸਾਲ ਦੀ ਧੀ ਨਾਲ ਕੇਕ ਤੇ ਫਲਾਵਰਸ ਲੈਣ ਜਾਂਦਾ। 17ਵੀਂ ਐਨੀਵਰਸਰੀ ਆ, ਆਖਿਰ ਸੈਲੀਬ੍ਰੇਟ ਤਾਂ ਕਰਨਾ ਬਣਦਾ। 1 ਵਜੇ ਦੇ ਆਸ-ਪਾਸ ਉਹ ਘਰ ਪਹੁੰਚ ਜਾਂਦੇ ਨੇ। ਧੀ ਪਹਿਲਾਂ ਘਰ ਨੂੰ ਜਾਂਦੀ ਹੈ ਤੇ ਉੱਥੇ ਵੇਖਦੀ ਆ ਕਿ ਦਰਵਾਜ਼ਾ ਤਾਂ ਖੁੱਲ੍ਹਾ ਆ। 43 ਸਾਲਾ ਜਗਤਾਰ ਕੌਰ ਘਰ 'ਚ ਹੀ ਹੁੰਦੀ ਆ, ਕਿਉਂਕਿ ਇੱਕ ਦਿਨ ਪਹਿਲਾਂ ਉਸ ਦਾ ਹਰਨੀਆ ਦਾ ਆਪਰੇਸ਼ਨ ਹੋਇਆ ਹੁੰਦਾ। ਧੀ ਸੋਚਦੀ ਆ ਕਿ ਆਪਾਂ ਤਾਂ ਲੌਕ ਲਾ ਕੇ ਗਏ ਸੀ, ਫਿਰ ਡੋਰ ਖੁੱਲ੍ਹਾ ਕਿਉਂ ਆ? ਖੈਰ, ਉਹ ਬਿਨਾਂ ਕਿਸੇ ਸ਼ੱਕ ਦੇ ਅੰਦਰ ਚਲੀ ਜਾਂਦੀ ਹੈ ਤੇ ਦੇਖਦੀ ਆ ਕਿ ਉਸ ਦੀ ਮਾਂ ਕਮਰੇ 'ਚ ਡਿੱਗੀ ਪਈ ਹੈ। ਪਹਿਲਾਂ ਉਹਨੂੰ ਲੱਗਦਾ ਹੈ ਕਿ ਕੱਲ੍ਹ ਹੀ ਆਪਰੇਸ਼ਨ ਹੋਇਆ, ਹੋ ਸਕਦਾ ਹੈ ਕਿ ਉਸ ਕਰਕੇ ਉਹ ਠੀਕ ਨਾ ਹੋਵੇ, ਪਰ ਉਸੇ ਵਕਤ ਉਹਨੂੰ ਆਸ-ਪਾਸ ਖੂਨ ਨਜ਼ਰ ਆਉਂਦਾ ਹੈ। ਉਹ ਚੀਕਾਂ ਮਾਰਦੀ ਆ ਜ਼ੋਰ-ਜ਼ੋਰ ਦੀ। ਚੀਕਾਂ ਸੁਣ ਕੇ ਪਿਓ Bhupinder ਘਰ ਦੇ ਅੰਦਰ ਆ ਜਾਂਦਾ ਹੈ।
ਡਿੱਗੀ ਪਤਨੀ ਨੂੰ ਵੇਖ ਕੇ ਉਹ ਬਿਲਕੁਲ ਸੁੰਨ ਹੋ ਜਾਂਦਾ ਹੈ। ਧੀ ਫਟਾਫਟ ਉੱਪਰ ਜਾਂਦੀ ਹੈ, ਐਂਬੂਲੈਂਸ ਨੂੰ ਫੋਨ ਕਰਦੀ ਹੈ, ਪਰ ਉਹ ਦੇਖਦੀ ਹੈ ਕਿ ਆਹ ਕੀ ਆ, ਫੋਨ ਦੀਆਂ ਤਾਂ ਸਾਰੀਆਂ ਤਾਰਾਂ ਕੱਟੀਆਂ ਪਈਆਂ ਨੇ। Bhupinder ਪਾਲ ਗਿੱਲ ਅਜੇ ਵੀ ਉੱਥੇ ਹੀ ਜੰਮਿਆ ਹੁੰਦਾ ਹੈ, ਉਹ ਹਰਕਤ ਨਹੀਂ ਕਰ ਰਿਹਾ ਹੁੰਦਾ, ਉਹ ਜਿਵੇਂ ਸ਼ੌਕ 'ਚ ਹੁੰਦਾ ਹੈ। ਪਰ ਫਿਰ ਉਹ ਹਿੰਮਤ ਕਰਕੇ ਕਿਸੇ ਤਰ੍ਹਾਂ ਮੈਨੇਜ ਕਰਕੇ 911 ਤੇ ਕਾਲ ਕਰਦਾ ਹੈ। ਪੁਲਿਸ ਕਹਿੰਦੀ ਹੈ ਕਿ ਤੂੰ ਜਗਤਾਰ ਨੂੰ ਸਿੱਧਾ ਕਰ, ਉਸ ਦੀ ਨਬਜ਼ ਚੈੱਕ ਕਰ ਤੇ CPR ਦੇ, ਅਸੀਂ ਪਹੁੰਚ ਰਹੇ ਹਾਂ ਬਸ। ਪਰ ਉਹ ਇੰਨਾ ਕੁ ਜ਼ਿਆਦਾ ਸ਼ਾਂਤ ਹੋ ਜਾਂਦਾ ਹੈ ਕਿ ਉਹ ਕੁਝ ਵੀ ਨਹੀਂ ਕਰਦਾ, ਈਵਨ ਆਪਣੀ ਘਰ ਵਾਲੀ ਨੂੰ ਬਚਾਉਣ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਥੋੜੇ ਚਿਰ 'ਚ ਐਂਬੂਲੈਂਸ ਆ ਪਹੁੰਚਦੀ ਹੈ ਤੇ ਨਾਲ ਹੀ ਪੁਲਿਸ ਵੀ। ਪੈਰਾਮੈਡਿਕਸ ਆ ਕੇ ਜਗਤਾਰ ਕੌਰ ਨੂੰ ਵੇਖ ਕੇ ਮ੍ਰਿਤ ਐਲਾਨ ਦਿੰਦੇ ਨੇ। ਸੋ ਇਸ ਤਰ੍ਹਾਂ ਜਗਤਾਰ ਗਿੱਲ ਅਨਫੋਰਚੂਨੇਟਲੀ ਬਣਦੀ ਹੈ Ottawa ਦੀ ਪਹਿਲੀ ਹੋਮਿਸਾਈਡ ਪੀੜਤ। ਹੁਣ ਜਿਸ ਵਕਤ ਤੇ ਪੁਲਿਸ Crime ਸੀਨ ਤੇ ਛਾਨਬੀਨ ਕਰ ਰਹੀ ਹੁੰਦੀ ਹੈ, ਉਸ ਵਕਤ ਤੇ ਬਾਰੀ ਚੋਂ ਇੱਕ ਲੇਡੀ ਆ ਕੇ ਸਭ ਦੇਖਦੀ ਹੈ। ਪੁਲਿਸ ਉਸ ਨੂੰ ਪੁੱਛਦੀ ਹੈ ਕਿ ਤੂੰ ਕੌਣ ਆ, ਤੇਰਾ ਇੱਥੇ ਕੀ ਕੰਮ? ਤਾਂ ਉਹ ਦੱਸਦੀ ਹੈ ਕਿ ਮੈਂ ਗੁਆਂਢਣ ਆ, ਕੋਲ ਹੀ ਰਹਿੰਦੀ ਆ, ਪੁਲਿਸ ਤੇ ਐਂਬੂਲੈਂਸ ਵੇਖ ਕੇ ਪਤਾ ਕਰਨ ਆ ਗਈ ਕਿ ਸਭ ਠੀਕ ਤਾਂ ਹੈ। ਪੁਲਿਸ ਉਸ ਨੂੰ ਦੱਸਦੀ ਹੈ ਜਗਤਾਰ ਕੌਰ ਗਿੱਲ ਦੀ ਡੈਥ ਬਾਰੇ, ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਨਹੀਂ ਦਿੰਦੀ। ਇਹ ਸੁਣ ਕੇ ਉਹ ਵੀ ਸਰਪ੍ਰਾਈਜ਼ ਹੁੰਦੀ ਹੈ ਤੇ ਰੋ ਪੈਂਦੀ ਹੈ ਤੇ ਫਿਰ ਚਲੀ ਜਾਂਦੀ ਹੈ। ਪੁਲਿਸ ਆਪਣੀ ਤਫਤੀਸ਼ ਅੱਗੇ ਤੋਰਦੀ ਹੈ। ਅਕਸਰ ਅਜਿਹੇ ਕੇਸਿਸ 'ਚ ਨਾ ਪਾਰਟਨਰ ਪਹਿਲਾਂ ਸ਼ੱਕ ਦੇ ਘੇਰੇ 'ਚ ਆਉਂਦੇ ਨੇ, ਪਰ ਇੱਥੇ ਗੱਲ ਹੋਰ ਸੀ। ਇੱਥੇ ਤਾਂ ਉਹ Bhupinder ਪਾਲ ਆਪਣੀ ਧੀ ਨਾਲ ਗਰੋਸਰੀ ਸਟੋਰ ਤੇ ਗਿਆ ਸੀ, ਕੇਕ ਤੇ ਫਲਾਵਰਸ ਲੈਣ ਦੇ ਲਈ, ਫੁੱਲ ਲੈਣ ਦੇ ਲਈ। ਕੈਮਰਾਸ 'ਚ ਵੀ ਉਹਨੂੰ ਮੌਜੂਦ ਵੇਖਿਆ ਗਿਆ ਸੀ ਉੱਥੇ। ਸੋ Bhupinder ਪਾਲ ਸ਼ੱਕ ਦੇ ਰਡਾਰ ਤੋਂ ਥੋੜੀ ਕੁ ਦੂਰ ਚਲਾ ਜਾਂਦਾ ਹੈ। ਪੁਲਿਸ ਵਾਸਤੇ ਕੇਸ ਥੋੜਾ ਮੁਸ਼ਕਿਲ ਹੋ ਰਿਹਾ ਹੁੰਦਾ ਹੈ, ਕਿਉਂਕਿ ਜਿੱਥੇ ਜਗਤਾਰ ਕੌਰ ਗਿੱਲ ਰਹਿੰਦੀ ਹੁੰਦੀ ਆ, ਉਹ ਇਲਾਕਾ ਅਜੇ ਡਿਵੈਲਪਿੰਗ ਸਟੇਜ ਤੇ ਹੁੰਦਾ ਹੈ। CCTVs ਵੀ ਕੋਈ ਕਹਾਣੀ ਨਹੀਂ ਦੱਸਦੇ ਜਿੰਨੇ ਕੁ ਵੀ ਲੱਗੇ ਹੁੰਦੇ ਨੇ। ਘਰ ਦੀ ਐਂਟਰੀ ਤੇ ਵੀ ਕਿਸੇ ਜ਼ੋਰ ਜ਼ਬਰਦਸਤੀ ਦੇ ਨਿਸ਼ਾਨ ਨਜ਼ਰ ਨਹੀਂ ਆਉਂਦੇ। ਪੁਲਿਸ ਘਰੋਂ ਐਵੀਡੈਂਸ ਕਲੈਕਟ ਕਰਨ ਤੇ ਲੱਗ ਜਾਂਦੀ ਹੈ, DNA collect ਕਰਦੀ ਹੈ। ਪਤਾ ਇਹ ਲੱਗਦਾ ਹੈ ਕਿ ਜਗਤਾਰ ਕੌਰ ਦੇ ਸਿਰ ਤੇ ਕਿਸੇ ਰੋਡ ਵਰਗੀ ਚੀਜ਼ ਨਾਲ ਕਈ ਵਾਰ ਕੀਤੇ ਗਏ ਨੇ। ਇਹੀ ਨਹੀਂ, ਉਸ ਦਾ ਗਲਾ ਵੀ ਕਿਸੇ ਸ਼ਾਰਪ ਚੀਜ਼ ਨਾਲ ਕੱਟਿਆ ਗਿਆ ਤੇ ਹੱਥਾਂ ਤੇ ਲੱਗੇ ਕੱਟਸ ਇਹ ਦੱਸਦੇ ਨੇ ਕਿ ਜਗਤਾਰ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਵੀ ਹੋਏਗੀ, ਉਸਨੇ ਕੋਸ਼ਿਸ਼ ਕੀਤੀ ਹੋਏਗੀ। ਹੁਣ ਪੁਲਿਸ Crime ਸੀਨ ਨੂੰ ਸੀਲ ਕਰ ਦਿੰਦੀ ਹੈ, ਯਾਨੀ ਘਰ ਚੋਂ ਹਰ ਕੋਈ ਆਊਟ ਕਰ ਦਿੱਤਾ ਜਾਂਦਾ ਹੈ। ਇੱਥੇ ਪੁਲਿਸ ਹੱਥ ਬੇਸਮੈਂਟ 'ਚ ਲੱਗਦੀ ਹੈ ਇੱਕ ਜਿਮ ਬਾਰ, ਜੋ ਕਿ ਇੱਕ ਕ੍ਰਿਸਮਸ ਟਰੀ ਦੇ ਲਾਗੇ ਲੁਕਾਈ ਹੁੰਦੀ ਹੈ। ਉਸ ਤੇ ਵੀ ਖੂਨ ਦੇ ਧੱਬੇ ਹੁੰਦੇ ਨੇ, ਨਾਲੇ ਮਿਲਦੇ ਨੇ ਗਲਵਸ, ਜਿਸ ਚੋਂ ਇੱਕ ਦੀ ਉਂਗਲ ਕੱਟੀ ਹੁੰਦੀ ਹੈ, ਇੱਕ ਗਲਵ ਦੀ ਉਂਗਲ ਕੱਟੀ ਹੁੰਦੀ ਹੈ। ਕਿਚਨ ਜਾਂਦੀ ਹੈ ਪੁਲਿਸ ਤੇ ਉੱਥੇ ਉਹਨਾਂ ਨੂੰ ਸਿੰਕ ਚੋਂ ਇੱਕ ਚਾਕੂ ਮਿਲਦਾ ਹੈ। ਵੈਸੇ ਤਾਂ ਰਸੋਈ 'ਚ ਚਾਕੂ ਮਿਲਦੇ ਨੇ, ਅਕਸਰ ਮੌਜੂਦ ਹੁੰਦੇ ਨੇ, ਪਰ ਉਸ ਚਾਕੂ ਤੇ ਖੂਨ ਲੱਗਿਆ ਹੁੰਦਾ ਹੈ। ਘਰ 'ਚ ਥਾਂ-ਥਾਂ ਖੂਨ ਦੇ ਨਿਸ਼ਾਨ ਹੁੰਦੇ ਨੇ। ਪੁਲਿਸ ਸਾਰੇ ਐਵੀਡੈਂਸ ਕਲੈਕਟ ਕਰ ਲੈਂਦੀ ਹੈ ਤਾਂ ਕਿ ਅੱਗੇ ਇਨਵੈਸਟੀਗੇਟ ਕੀਤਾ ਜਾ ਸਕੇ। ਹੁਣ ਇਸੇ ਵਕਤ ਪੁਲਿਸ ਨੂੰ ਇੱਕ ਆਈਡੀਆ ਆਉਂਦਾ ਹੈ। ਪੁਲਿਸ ਇੱਕ ਸੇਮ weight lifting gym ਬਾਰ ਤੇ ਨਕਲੀ ਖੂਨ ਲਗਾ ਕੇ ਉਸੇ ਜਗ੍ਹਾ ਤੇ ਰੱਖ ਦਿੰਦੀ ਹੈ ਜਿੱਥੇ ਉਹ ਆਲਰੇਡੀ ਪਈ ਸੀ, ਤੇ ਨਾਲ ਲੁਕਾ ਕੇ ਜਿਹੀ ਫਿੱਟ ਕਰ ਦਿੰਦੀ ਹੈ ਇੱਕ ਕੈਮਰਾ।
ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ, ਕੁਝ ਕੁ ਦਿਨਾਂ ਬਾਅਦ ਉਸ ਕੈਮਰਾ ਵਿੱਚ ਜਗਤਾਰ ਦਾ ਹਸਬੈਂਡ ਭੁਪਿੰਦਰਪਾਲ ਆ ਜਾਂਦਾ ਹੈ। ਉਹ ਉਸੇ ਮੈਟਲ ਰੋਡ ਨੂੰ ਚੁੱਕਦਾ ਹੈ ਤੇ ਉਸ ਨੂੰ ਆਪਣੇ ਕੱਪੜਿਆਂ ਦੇ ਅੰਦਰ, ਜੈਕਟ ਦੇ ਅੰਦਰ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ। ਕਦੀ ਇੱਧਰ ਲੁਕਾਉਂਦਾ, ਕਦੀ ਉੱਧਰ ਲੁਕਾਉਂਦਾ, ਪਰ ਉਹ ਲੁਕਦੀ ਨਹੀਂ, ਲੰਬੀ ਹੁੰਦੀ ਹੈ ਨਾ ਰੋਡ। ਸੋ ਉਹ ਕਿਸੇ ਤਰ੍ਹਾਂ ਰੋਡ ਨੂੰ ਲੈ ਕੇ ਬਾਹਰ ਚਲਾ ਜਾਂਦਾ ਹੈ। ਉਸ ਨੂੰ ਨਹੀਂ ਪਤਾ ਹੁੰਦਾ ਕਿ ਹਿਡਨ ਕੈਮਰਾ ਸਭ ਦੇਖ ਰਿਹਾ ਹੈ। ਰੋਡ ਲੈ ਕੇ ਜਦੋਂ ਬਾਹਰ ਜਾਂਦਾ ਹੈ ਤਾਂ ਪੁਲਿਸ ਉਸ ਦਾ ਪਿੱਛਾ ਕਰਦੀ ਹੈ ਤੇ ਦੇਖਦੀ ਹੈ ਕਿ ਉਹ ਘਣੇ ਪੇੜਾਂ ਵਾਲੇ ਕਿਸੇ ਏਰੀਆ 'ਚ ਰੋਡ ਸੁੱਟ ਦਿੰਦਾ ਹੈ। ਪੁਲਿਸ ਉਥੋਂ ਰੋਡ ਬਰਾਮਦ ਕਰ ਲੈਂਦੀ ਹੈ। ਦੇਖੋ, ਵੈਸੇ ਤਾਂ ਸਭ ਸਮਝ ਆ ਰਿਹਾ ਹੁੰਦਾ ਹੈ, ਪਰ ਇੱਕ ਕਨਫਿਊਜ਼ਨ ਪੁਲਿਸ ਨੂੰ ਹਾਲੇ ਵੀ ਹੁੰਦੀ ਹੈ ਕਿ ਇਹ ਕਤਲ ਦੇ ਟਾਈਮ ਤੇ ਆਪ ਤੇ ਮੌਜੂਦ ਨਹੀਂ ਸੀ ਘਰ, ਫਿਰ ਕੌਣ ਹੈ ਜੋ ਇਸ ਦਾ ਸਾਥ ਦੇ ਰਿਹਾ ਹੈ? ਹੁਣ ਪੁਲਿਸ ਇੱਕ ਹੋਰ ਜੁਗਤ ਲੜਾਉਂਦੀ ਹੈ। ਉਹ ਮੀਡੀਆ 'ਚ ਫੇਕ ਨਿਊਜ਼ ਦੇ ਦਿੰਦੇ ਨੇ ਕਿ ਖੂਨ ਨਾਲ ਸਨੀ ਉਹ ਜਿਮ ਰੋਡ ਝਾੜੀਆਂ 'ਚੋਂ ਮਿਲੀ ਹੈ। ਹੁਣ ਪੁਲਿਸ Bhupinder ਦੇ ਨੈਕਸਟ ਸਟੈਪ ਦੀ ਵੇਟ ਕਰਦੀ ਹੈ। ਪੁਲਿਸ ਦੀ ਬਾਜੀ ਸਹੀ ਪੈਂਦੀ ਹੈ। Bhupinder ਪਹੁੰਚ ਜਾਂਦਾ ਹੈ ਪੁਲਿਸ ਕੋਲ ਇਹ ਦੱਸਣ ਕਿ ਇਹ ਰੋਡ ਮੈਂ ਹੀ ਸੁੱਟੀ ਸੀ ਉੱਥੇ, ਕਿਉਂਕਿ ਇਹ ਰੋਡ ਜਗਤਾਰ ਕੌਰ ਦੀ, ਉਹਦੀ ਪਤਨੀ ਦੀ ਬਾਡੀ ਦੇ ਕੋਲ ਪਈ ਸੀ ਤੇ ਮੈਂ ਇਸ ਨੂੰ ਬੇਸਮੈਂਟ 'ਚ ਰੱਖ ਦਿੱਤਾ ਸੀ। ਮੈਂ ਇਸ ਬਾਰੇ ਪੁਲਿਸ ਨੂੰ ਦੱਸਣਾ ਭੁੱਲ ਗਿਆ, ਜਦੋਂ ਯਾਦ ਆਇਆ ਤਾਂ ਮੈਂ ਡਰ ਗਿਆ, ਸੋ ਸੋਚਿਆ ਕਿ ਇਸ ਨੂੰ ਸੁੱਟ ਆਵਾਂ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ। ਇਸ ਦਰਮਿਆਨ ਘਰ ਦੇ ਕੋਲ ਰਹਿੰਦੇ ਸਕਾਟ ਨਾਲ ਪੁਲਿਸ ਦੀ ਗੱਲਬਾਤ ਹੁੰਦੀ ਹੈ। ਸਕਾਟ ਦਾ ਭੁਪਿੰਦਰਪਾਲ ਨਾਲ ਵੀ ਖਾਸਾ ਬਹਿਣਾ ਉੱਠਣਾ ਹੁੰਦਾ ਹੈ। ਸਕਾਟ ਪੁਲਿਸ ਨੂੰ ਦੱਸਦਾ ਹੈ ਕਿ ਆਪਣੀ ਵਾਈਫ ਦੀ ਡੈਥ ਤੋਂ ਬਾਅਦ ਵੀ ਭੁਪਿੰਦਰਪਾਲ ਦਾ ਬਿਹੇਵੀਅਰ ਉਹਨੂੰ ਬਿਲਕੁਲ ਨਾਰਮਲ ਲੱਗਿਆ, ਜਿਵੇਂ ਕਿ ਉਹ ਜ਼ਰਾ ਵੀ ਉਦਾਸ ਨਹੀਂ ਸੀ। ਪਲੱਸ ਫਿਰ ਸਕਾਟ ਕੋਲ ਕੁਝ ਐਕਸਟਰਾ ਇਨਫੋਰਮੇਸ਼ਨ ਵੀ ਮਿਲ ਜਾਂਦੀ ਹੈ ਪੁਲਿਸ ਕੋਲ, ਕਿਉਂਕਿ ਕਾਫੀ ਗੱਲਾਂ ਸ਼ੇਅਰ ਕਰਦਾ ਹੁੰਦਾ ਹੈ Bhupinder ਫਿਰ ਸਕਾਟ ਦੇ ਨਾਲ। ਫਿਰ ਸਕਾਟ ਪੁਲਿਸ ਨੂੰ ਦੱਸਦਾ ਹੈ ਕਿ ਜਦੋਂ ਵੀ Bhupinder ਉਸ ਦੇ ਘਰ ਆਉਂਦਾ ਹੈ, ਉਸ ਨਾਲ ਇੱਕ ਜਨਾਨੀ ਹੁੰਦੀ ਹੈ ਤੇ ਇਹ ਜਨਾਨੀ ਸੀ 35 ਸਾਲਾ ਗੁਰਪ੍ਰੀਤ ਰੋਨਲਡ। ਹੁਣ ਇਸ ਕੇਸ ਵਿੱਚ ਇੱਕ ਹੋਰ ਨਾਮ ਜੁੜ ਜਾਂਦਾ ਹੈ। ਪੁਲਿਸ ਗੁਰਪ੍ਰੀਤ ਰੋਨਲਡ ਨੂੰ ਪੁੱਛਤਾਛ ਲਈ ਬੁਲਾਉਂਦੀ ਹੈ। ਜਿਵੇਂ ਹੀ ਉਹ ਆਉਂਦੀ ਹੈ, ਇੱਕ ਪੁਲਿਸ ਵਾਲਾ ਉਹਨੂੰ ਪਛਾਣ ਲੈਂਦਾ ਹੈ ਕਿ ਇਹ ਤਾਂ ਉਹੀ ਔਰਤ ਹੈ ਜੋ ਉਦੋਂ Crime ਸੀਨ ਤੇ ਬਾਰੀ ਚੋਂ ਝਾਕ ਰਹੀ ਸੀ। ਹੁਣ ਪੁਲਿਸ ਉਸ ਤੋਂ ਪੁੱਛਤਾਛ ਕਰਦੀ ਹੈ। 2.5 ਘੰਟੇ ਦੀ ਇੰਟਰਵਿਊ ਦੌਰਾਨ ਰੋਨਾਲਡ ਭੁਪਿੰਦਰ ਸਿੰਘ ਗਿੱਲ ਨਾਲ ਆਪਣੇ ਰਿਸ਼ਤੇ ਬਾਰੇ ਦੱਸਦੀ ਹੈ। ਉਹ ਕਹਿੰਦੀ ਹੈ ਕਿ ਉਹ Bhupinder ਤੇ ਜਗਤਾਰ ਕੌਰ ਦੋਵਾਂ ਦੀ ਕਰੀਬੀ ਦੋਸਤ ਆ ਤੇ ਉਹ ਵੀ ਉਸੇ ਕੰਪਨੀ ਲਈ ਗੱਡੀ ਚਲਾਉਂਦੀ ਆ ਜਿਸ ਲਈ Bhupinder ਚਲਾਉਂਦਾ ਹੈ। ਉਹ ਦੱਸਦੀ ਹੈ ਕਿ ਜਦੋਂ Bhupinder ਦੀ ਲੰਮੀ ਬ੍ਰੇਕ ਹੋਵੇ ਤਾਂ ਉਹ ਕਾਲ ਵੀ ਕਰਦਾ ਰਹਿੰਦਾ। Bhupinder ਉਸ ਵਕਤ ਗੁਰਪ੍ਰੀਤ ਰੋਨਾਲਡ ਦੀ ਹੈਲਪ ਕਰਦਾ ਜਦੋਂ ਡਰਾਈਵਿੰਗ ਦੌਰਾਨ ਉਹ ਰਸਤਾ ਭਟਕ ਜਾਂਦੀ। ਗੁਰਪ੍ਰੀਤ ਰੋਨਾਲਡ ਨੇ ਇੰਟਰਵਿਊ ਕਰਨ ਵਾਲੇ Ottawa ਪੁਲਿਸ ਸੇਵਾ ਅਧਿਕਾਰੀ ਕਾਰਜਕਾਰੀ ਸਟਾਫ ਸਾਰਜੈਂਟ ਐਲਿਸਨ ਕੁਕਸਨ ਨੂੰ ਦੱਸਿਆ ਕਿ ਦੋਵੇਂ ਆਪਣੇ ਕੰਮ ਦੇ ਦਿਨ ਇੱਕ ਦੂਜੇ ਨੂੰ ਟੈਕਸਟ ਮੈਸੇਜੇਸ ਭੇਜਦੇ ਰਹਿੰਦੇ ਸਨ। ਆਫੀਸਰ ਜਦੋਂ ਪੁੱਛਦੀ ਆ ਕਿ ਤੁਸੀਂ ਮਿਲਦੇ ਵੀ ਰਹਿੰਦੇ ਹੋ ਕੰਮ ਤੋਂ ਬਾਅਦ? ਤਾਂ ਅੱਗੋਂ ਰੋਨਲਡ ਕਹਿੰਦੀ ਹੈ ਕਿ ਨਹੀਂ, ਸਿਰਫ ਕੰਮ ਤੇ ਮਿਲਣਾ ਹੁੰਦਾ, ਬਾਹਰ ਆਪਾਂ ਕਿਤੇ ਨਹੀਂ ਜਾਂਦੇ। ਹੁਣ ਪੁਲਿਸ ਅਧਿਕਾਰੀ ਗੁਰਪ੍ਰੀਤ ਰੋਨਲਡ ਨੂੰ ਜਗਤਾਰ ਕੌਰ ਬਾਰੇ ਪੁੱਛਦੀ ਹੈ ਕਿ ਉਹ ਕਿੱਦਾਂ ਦੀ ਲੇਡੀ ਸੀ। ਅੱਗੋਂ ਕਹਿੰਦੀ ਹੈ ਕਿ ਉਹ ਬਹੁਤ ਟ੍ਰੈਡੀਸ਼ਨਲ ਔਰਤ ਸੀ, ਪੂਰੇ Punjabi ਰੀਤੀ ਰਿਵਾਜਾਂ ਨੂੰ ਮੰਨਣ ਵਾਲੀ। ਉਹ ਹਮੇਸ਼ਾ Punjabi ਸੂਟ ਹੀ ਪਾਉਂਦੀ ਸੀ। ਨਾਲ ਹੀ ਗੁਰਪ੍ਰੀਤ ਆਪਣੇ ਬਾਰੇ ਦੱਸਦਿਆਂ ਕਹਿੰਦੀ ਆ ਕਿ ਵੀ ਮੈਂ ਨਹੀਂ ਇੰਨੀ ਟ੍ਰੈਡੀਸ਼ਨਲ ਹੈਗੀ। ਜਦੋਂ ਉਸ ਤੋਂ ਜਗਤਾਰ ਤੇ ਭੁਪਿੰਦਰਪਾਲ ਦੇ ਰਿਲੇਸ਼ਨ ਬਾਰੇ ਪੁੱਛਿਆ ਜਾਂਦਾ ਆ, ਤਾਂ ਵੀ ਉਹ ਇਹੀ ਕਹਿੰਦੀ ਆ ਕਿ ਉਹਨਾਂ ਦਾ ਰਿਸ਼ਤਾ, ਮੀਆਂ ਬੀਬੀ ਦਾ ਰਿਸ਼ਤਾ ਵੀ ਬੜਾ ਟ੍ਰੈਡੀਸ਼ਨਲ ਸੀ, ਜਿਵੇਂ ਮੇਰੇ ਮਾਪਿਓ ਦਾ ਹੈ। ਫਿਰ ਗੁਰਪ੍ਰੀਤ ਤੋਂ ਇਨਵੈਸਟੀਗੇਟਰ ਉਸ ਦਾ ਸਕੇਡਿਊਲ ਪੁੱਛਦੀ ਹੈ, ਜਿਸ ਦਿਨ ਮਰਡਰ ਹੁੰਦਾ ਹੈ ਉਸ ਦਿਨ ਦਾ। ਉਹ ਦੱਸਦੀ ਹੈ ਕਿ ਉਹ ਘਰੇ ਹੀ ਫਰੈਂਡ ਦੀ ਵੇਟ ਕਰ ਰਹੀ ਸੀ, ਜੋ ਕਿ ਇੱਕ ਇੰਟੀਰੀਅਰ ਡਿਜ਼ਾਈਨਰ ਹੈ ਤੇ ਉਸਨੇ ਘਰ ਡਿਜ਼ਾਈਨ ਕਰਨ 'ਚ ਉਸ ਦੀ ਹੈਲਪ ਕਰਨੀ ਹੁੰਦੀ ਹੈ, ਤੇ ਫਿਰ 12:45 ਵਜੇ ਗਰੋਸਰੀ ਲਈ ਉਹ ਚਲੀ ਗਈ ਸੀ। ਉਹ ਦੱਸਦੀ ਹੈ ਕਿ ਉਹ ਸੋਬੇਜ਼ ਗਈ ਸੀ, ਪਰ ਉਸ ਨੂੰ ਉੱਥੋਂ ਕੁਝ ਪਸੰਦ ਨਹੀਂ ਆਇਆ ਤੇ ਕੁਝ ਦੇਰ ਬਾਅਦ ਉਹ ਸਟੇਟਮੈਂਟ ਬਦਲਦੀ ਹੈ ਤੇ ਕਹਿੰਦੀ ਹੈ ਕਿ ਵੀ ਮੈਂ ਤਾਂ ਉੱਥੋਂ ਗੋਭੀ ਲੈਣ ਗਈ ਸੀ ਤੇ ਉੱਥੇ ਉਹਨੂੰ ਭੁਪਿੰਦਰਪਾਲ ਤੇ ਉਸ ਦੀ ਧੀ ਵੀ ਮਿਲੇ ਸਨ, ਕਿਉਂਕਿ ਉਹ ਵੀ ਐਨੀਵਰਸਰੀ ਕੇਕ ਉੱਥੇ ਹੀ ਲੈਣ ਆਏ ਹੁੰਦੇ ਨੇ। ਉਹ ਕਹਿੰਦੀ ਹੈ ਕਿ ਭੁਪਿੰਦਰਪਾਲ ਕੋਲ ਹੀ ਗੋਭੀ ਦੇ ਤਿੰਨ ਫੁੱਲ ਹੁੰਦੇ ਨੇ, ਜਿਨ੍ਹਾਂ ਚੋਂ ਇੱਕ ਲੈ ਲੈਂਦੀ ਹੈ। 1:30 ਵਜੇ ਉਹ ਘਰ ਪਰਤ ਆਉਂਦੀ ਹੈ ਤੇ ਉਸੇ ਵਕਤ ਜਦੋਂ Bhupinder ਦੇ ਘਰ ਦੇ ਬਾਹਰ ਇਹ ਹਲਚਲ ਵੇਖਦੀ ਹੈ, ਤਾਂ ਉਸ ਨੂੰ ਲੱਗਦਾ ਹੈ ਕਿ ਕੋਈ ਮੈਡੀਕਲ ਐਮਰਜੈਂਸੀ ਹੈ, ਇਸ ਲਈ ਉਹ ਬਾਰੀ ਚੋਂ ਦੇਖਦੀ ਹੈ। ਉਹ ਦੱਸਦੀ ਹੈ ਕਿ ਜਦੋਂ ਮੈਂ ਘਰ ਪਹੁੰਚੀ, ਆਪਣੇ ਘਰ ਪਹੁੰਚੀ, ਜਿਸ ਫਰੈਂਡ ਰੋਜ਼ਾ ਨੂੰ ਮੈਂ ਮਿਲਣਾ ਸੀ, 1:30 ਵਜੇ ਘਰ ਦੇ ਦਰਵਾਜ਼ੇ ਤੇ ਉਹ ਮੈਨੂੰ ਮਿਲ ਗਈ। ਹੁਣ ਗੁਰਪ੍ਰੀਤ ਇੰਟਰਵਿਊ ਤੋਂ ਬਾਅਦ ਜਦੋਂ ਉੱਠ ਕੇ ਜਾਣ ਲੱਗੀ ਹੁੰਦੀ ਆ, ਉਦੋਂ ਇਨਵੈਸਟੀਗੇਟਰ ਨੋਟ ਕਰਦੀ ਆ ਕਿ ਉਸ ਦੀ ਉਂਗਲ ਤੇ ਕੱਟ ਹੁੰਦਾ ਹੈ। ਉਹ ਪੁੱਛਦੇ ਨੇ ਕਿ ਫਿੰਗਰ ਤੇ ਕੀ ਹੋਇਆ? ਉਹ ਕਹਿੰਦੀ ਹੈ ਕਿ ਆਲੂਆਂ ਵਾਲਾ ਲਿਫਾਫਾ ਕੱਟਦਿਆਂ ਨਾਈਫ ਫਿਸਲ ਗਿਆ ਤੇ ਕੱਟ ਲੱਗ ਗਿਆ। ਪਰ ਇਹ ਕੱਟ ਕਿਤੇ ਲਿੰਕ ਕਰਦਾ ਹੁੰਦਾ ਹੈ ਉਸ ਦਸਤਾਨੇ, ਗਲਵ ਨਾਲ, ਜਿਸ ਦੀ ਵਿਚਲੀ ਉਂਗਲੀ ਕੱਟੀ ਮਿਲਦੀ ਹੈ ਪੁਲਿਸ ਨੂੰ ਐਵੀਡੈਂਸ ਦੇ ਤੌਰ ਤੇ। ਪੁਲਿਸ ਗੁਰਪ੍ਰੀਤ ਰੋਨਲਡ ਦੀ ਫਰੈਂਡ ਰੋਜ਼ਾ ਤੋਂ ਵੀ ਕਨਫਰਮ ਕਰਦੀ ਹੈ। ਉਹ ਕਹਿੰਦੀ ਹੈ ਕਿ ਉਹ ਮਿਲੀ ਤਾਂ ਹੈ ਗੁਰਪ੍ਰੀਤ ਨੂੰ, ਪਰ 1:30 ਨਹੀਂ, 3:30 ਵਜੇ। ਨਾਲ ਹੀ ਜਦੋਂ ਰੋਜ਼ਾ ਗੁਰਪ੍ਰੀਤ ਨੂੰ ਪੁੱਛਦੀ ਆ ਕਿ ਇੰਨੀ ਭੀੜ ਕਿਉਂ ਹੈ, ਪੁਲਿਸ ਤੇ ਐਂਬੂਲੈਂਸ ਕਿਉਂ ਹੈ, ਤਾਂ ਗੁਰਪ੍ਰੀਤ ਉਸੇ ਵਕਤ ਦੱਸਦੀ ਆ ਕਿ ਸਾਡੀ ਗੁਆਂਢਣ ਦਾ ਕਿਸੇ ਨੇ ਮਰਡਰ ਕਰ ਦਿੱਤਾ ਚਾਕੂ ਮਾਰ ਕੇ। ਹੁਣ ਇੱਥੇ ਇਹ ਗੱਲ ਪੁਲਿਸ ਦੇ ਨੋਟਿਸ 'ਚ ਆਉਂਦੀ ਹੈ। ਪੁਲਿਸ ਨੇ ਇਹ ਤਾਂ ਦੱਸਿਆ ਹੁੰਦਾ ਹੈ ਗੁਰਪ੍ਰੀਤ ਨੂੰ ਉਸ ਵਕਤ ਕਿ ਜਗਤਾਰ ਦਾ ਮਰਡਰ ਹੋਇਆ, ਪਰ ਕਿੱਦਾਂ ਹੋਇਆ ਇਸ ਬਾਰੇ ਤਾਂ ਕੋਈ ਇਨਫੋਰਮੇਸ਼ਨ ਦਿੱਤੀ ਨਹੀਂ ਹੁੰਦੀ। ਫਿਰ ਉਹ ਇਹ ਗੱਲ ਰੋਜ਼ਾ ਨੂੰ ਕਿਵੇਂ ਦੱਸ ਸਕਦੀ ਹੈ ਕਿ ਉਸ ਦਾ ਮਰਡਰ ਹੋਇਆ ਚਾਕੂ ਮਾਰ ਕੇ? ਹੁਣ ਫਿਓਰ ਸਕਾਟ ਤੇ ਰੋਜ਼ਾ ਦੋਵਾਂ ਮੁਤਾਬਕ Bhupinder ਤੇ ਗੁਰਪ੍ਰੀਤ ਦਾ ਮਿਲਣਾ ਜੁਲਣਾ ਕਾਫੀ ਹੁੰਦਾ ਹੈ, ਪਰ ਗੁਰਪ੍ਰੀਤ ਤਾਂ ਇਹ ਸਟੇਟਮੈਂਟ ਦੇ ਕੇ ਗਈ ਹੁੰਦੀ ਹੈ ਕਿ ਅਸੀਂ ਤਾਂ ਕੰਮ ਤੋਂ ਬਾਅਦ ਮਿਲਦੇ ਨਹੀਂ। ਸੋ ਪੁਲਿਸ ਦਾ ਇਹਨਾਂ ਦੋਵਾਂ ਤੇ ਸ਼ੱਕ ਜਾਇਜ਼ ਹੁੰਦਾ ਹੈ। ਉਹ Bhupinder ਤੇ ਗੁਰਪ੍ਰੀਤ ਦੇ ਫੋਨ ਟੈਪ ਵੀ ਕਰਦੇ ਨੇ ਤੇ ਕਾਲ ਰਿਕਾਰਡਸ ਵੀ ਨਿਕਲਵਾਉਂਦੇ ਨੇ ਫੋਨ ਤੇ, ਪਰ ਇਹਨਾਂ ਦੋਵਾਂ ਨੇ ਕਦੀ ਵੀ ਇਸ ਦਰਮਿਆਨ Jagtar Kaur Gill ਬਾਰੇ ਗੱਲ ਨਹੀਂ ਕੀਤੀ, ਮਰਡਰ ਬਾਰੇ ਗੱਲ ਨਹੀਂ ਕੀਤੀ।
ਦਿਨ 'ਚ 7-8 ਵਾਰੀ ਦੋਵਾਂ ਦੀ ਗੱਲ ਅਕਸਰ ਹੁੰਦੀ ਰਹਿੰਦੀ ਹੁੰਦੀ ਆ। ਈਵਨ ਕਤਲ ਵਾਲੇ ਦਿਨ ਵੀ ਦੋਵਾਂ ਦੀ ਫੋਨ ਤੇ ਗੱਲ ਹੁੰਦੀ ਆ। ਹੁਣ ਇੰਨੀਆਂ ਸਾਰੀਆਂ ਚੀਜ਼ਾਂ ਦੋਵਾਂ ਤੇ ਸ਼ੱਕ ਪੈਦਾ ਕਰਨ ਲਈ ਤਾਂ ਕਾਫੀ ਹੁੰਦੀਆਂ ਨੇ, ਪਰ ਇਹ ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦੇ ਨੇ। ਕੁਝ ਪੱਕਾ, ਕੁਝ ਕੰਕਰੀਟ ਪੁਲਿਸ ਦੇ ਹੱਥ ਨਹੀਂ ਹੁੰਦਾ। ਪੁਲਿਸ ਦੇ ਦਿਮਾਗ 'ਚ ਉਹ ਕੱਟ ਵੀ ਹੁੰਦਾ ਹੈ ਜੋ ਗੁਰਪ੍ਰੀਤ ਡੋਨਲਡ ਦੇ ਹੱਥ ਤੇ ਹੁੰਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜੇ ਜਗਤਾਰ ਦੇ ਮਰਡਰ ਦਾ, ਇਸ ਕੱਟ ਦਾ ਗੁਰਪ੍ਰੀਤ ਨਾਲ ਕੋਈ ਤਾਲੁਕ ਹੈ, ਤਾਂ ਇੱਥੇ ਡੀਐਨਏ ਜ਼ਰੂਰ ਸਾਥ ਦੇਗਾ। ਪਰ ਇਸ ਲਈ ਪੁਲਿਸ ਨੂੰ ਗੁਰਪ੍ਰੀਤ ਦਾ ਡੀਐਨਏ ਸੈਂਪਲ ਚਾਹੀਦਾ ਹੁੰਦਾ ਹੈ। ਸੋ ਪੁਲਿਸ ਦਿਮਾਗ ਲਾਉਂਦੀ ਹੈ ਤੇ ਕਮਾਲ ਦੀ ਪਲੋਟਿੰਗ ਕਰਦੀ ਹੈ। Ottawa ਪੁਲਿਸ ਡੀਐਨਏ ਨਮੂਨੇ ਹਾਸਲ ਕਰਨ ਲਈ ਇੱਕ fake Ontario Construction Association survey ਤਿਆਰ ਕਰਦੀ ਹੈ। ਅੰਟਾਰੀਓ ਕੰਸਟਰਕਸ਼ਨ ਐਸੋਸੀਏਸ਼ਨ ਦੇ ਨੁਮਾਇੰਦੇ ਵਜੋਂ ਗੁਰਪ੍ਰੀਤ ਦੇ ਘਰ ਪਹੁੰਚਿਆ ਜਾਂਦਾ ਹੈ, ਇਹ ਕਹਿ ਕੇ ਕਿ ਅਸੀਂ ਘਰ ਘਰ ਜਾ ਕੇ ਸਰਵੇਖਣ ਕਰ ਰਹੇ ਹਾਂ, ਸਰਵੇ ਕਰ ਰਹੇ ਹਾਂ। 28 ਫਰਵਰੀ 2014 ਨੂੰ ਇਨਵੈਸਟੀਗੇਟਰ ਹਿਲ ਰੋਨਲਡ ਦੇ ਘਰ ਜਾਂਦੀ ਹੈ, ਫਿਲਮੀ ਤਰੀਕੇ ਨਾਲ ਰਿਪਰੈਜ਼ੈਂਟੇਟਿਵ ਬਣ ਕੇ। ਹਿਲ ਨੇ ਕਿਹਾ ਕਿ ਉਸਨੇ ਗੁਰਪ੍ਰੀਤ ਰੋਨਲਡ ਨੂੰ ਦੱਸਿਆ ਕਿ ਉਹ 6 ਮਹੀਨਿਆਂ ਦੀ ਮੁਫਤ ਮਾਰਗੇਜ ਅਦਾਇਗੀਆਂ ਲਈ ਡਰਾਅ ਵਿੱਚ ਆਪਣਾ ਨਾਮ ਦਰਜ ਕਰਾ ਸਕਦੀ ਹੈ, ਇਹ ਸਰਵੇ ਫਿਲ ਕਰਕੇ। ਗੁਰਪ੍ਰੀਤ ਫਾਰਮ ਭਰ ਦਿੰਦੀ ਹੈ। ਹੁਣ ਹਿੱਲ ਉਸ ਨੂੰ ਆਪਣਾ ਪਤਾ ਬਾਹਰ ਲਿਖਣ ਲਈ ਕਹਿੰਦੀ ਹੈ ਤੇ ਨਾਲ ਕਹਿੰਦੀ ਹੈ ਕਿ ਜੀਭ ਨਾਲ ਲਿਫਾਫੇ ਨੂੰ ਸੀਲ ਕਰ ਦਿਓ। ਸੋ ਗੁਰਪ੍ਰੀਤ ਸੀਲ ਕਰਕੇ ਲਿਫਾਫਾ ਹਿੱਲ ਨੂੰ ਦੇ ਦਿੰਦੀ ਹੈ। ਹੁਣ ਲਿਫਾਫੇ ਤੇ ਥੁੱਕ ਦੇ ਨਮੂਨੇ ਫੋਰੈਂਸਿਕ ਟੈਸਟ ਲਈ ਕਾਫੀ ਹੁੰਦੇ ਨੇ। ਪੁਲਿਸ ਇੱਥੇ ਹੀ ਨਹੀਂ ਰੁਕਦੀ, ਉਹ ਹਰ ਤਰੀਕਾ ਅਪਣਾਉਂਦੀ ਹੈ ਕਿ ਉਹਨਾਂ ਨੂੰ ਕੋਈ ਕਲੀਅਰ ਲੀਡ ਮਿਲ ਸਕੇ। ਉਹ ਤਾਂ ਹੀ ਗੁਰਪ੍ਰੀਤ ਦੀ ਗੱਡੀ ਤੇ ਕਿਲਰ ਲਿਖ ਦਿੰਦੇ ਆ, ਇਹ ਸੋਚ ਕੇ ਕਿ ਡਰ ਕੇ ਗੁਰਪ੍ਰੀਤ ਭੁਪਿੰਦਰਪਾਲ ਨੂੰ ਕੰਟੈਕਟ ਕਰੇਗੀ ਤੇ ਇਹਨਾਂ ਦੀ ਆਪਸ 'ਚ ਜਗਤਾਰ ਦੇ ਮਰਡਰ ਬਾਰੇ ਜ਼ਰੂਰ ਕੋਈ ਗੱਲ ਹੋਏਗੀ। ਪਰ ਗੁਰਪ੍ਰੀਤ ਇੱਥੇ ਹੈਰਾਨ ਕਰਨ ਵਾਲਾ ਕੰਮ ਕਰ ਦਿੰਦੀ ਹੈ। ਉਹ Bhupinder ਨੂੰ ਨਹੀਂ, ਪੁਲਿਸ ਨੂੰ ਹੀ ਕੰਪਲੇਂਟ ਕਰਦੀ ਹੈ। ਮੱਚ ਅਵੇਟਡ ਡੀਐਨਏ ਸੈਂਪਲ ਆ ਜਾਂਦੇ ਨੇ। ਬਲਵਿੰਦਰਪਾਲ ਗਿੱਲ ਦੇ ਸੈਂਪਲਸ ਤਾਂ ਮੈਚ ਹੀ ਨਹੀਂ ਕਰਦੇ, ਪਰ ਗੁਰਪ੍ਰੀਤ ਰੋਨਲਡ ਦੇ ਸੈਂਪਲ ਘਰ 'ਚ ਹਰ ਕਿਤੇ ਹੁੰਦੇ ਨੇ, ਯਾਨੀ ਉਹ ਮੈਚ ਕਰ ਜਾਂਦੇ ਨੇ, ਫਿਰ ਭਾਵੇਂ ਉਹ ਰਸੋਈ ਹੋਏ ਜਾਂ ਲਿਵਿੰਗ ਰੂਮ ਜਾਂ ਲਾਸ਼ ਦੇ ਕੋਲ ਪਿਆ ਬਲੱਡ। Jagtar Kaur Gill ਦੀ ਮੌਤ ਤੋਂ ਬਾਅਦ ਹੁਣ 6 ਵੀਕਸ ਦੇ ਬਾਅਦ ਗੁਰਪ੍ਰੀਤ ਰੋਨਲਡ ਨੂੰ ਫਰਸਟ ਡਿਗਰੀ ਮਰਡਰ ਲਈ ਅਰੈਸਟ ਕੀਤਾ ਜਾਂਦਾ ਹੈ ਤੇ ਗੁਰਪ੍ਰੀਤ ਦੀ ਗ੍ਰਿਫਤਾਰੀ ਦੇ 4 ਦਿਨ ਬਾਅਦ ਫੜ ਲਿਆ ਜਾਂਦਾ ਹੈ ਭੁਪਿੰਦਰਪਾਲ ਗਿੱਲ ਨੂੰ ਵੀ। ਇਹਨਾਂ ਦੋਵਾਂ ਤੇ ਇਕੱਠਾ ਕੇਸ ਚਲਾਇਆ ਜਾਂਦਾ ਹੈ, ਜਿਸ 'ਚ Bhupinder ਕੋ ਅਕਿਊਜ਼ਡ ਹੁੰਦਾ ਹੈ। ਇਹ ਦੋਵੇਂ ਜੱਜ ਸਾਹਮਣੇ ਆਪਣੇ ਆਪ ਨੂੰ ਇਨੋਸੈਂਟ ਦੱਸਦੇ ਨੇ। ਕੋਰਟ ਇਨਵੈਸਟੀਗੇਟਰਸ ਇਸ ਗੱਲ ਤੇ ਜ਼ੋਰ ਦਿੰਦੇ ਆ ਕਿ ਭੁਪਿੰਦਰਪਾਲ ਆਪਣੀ ਵਾਈਫ ਜਗਤਾਰ ਕੌਰ ਨੂੰ ਪਸੰਦ ਨਹੀਂ ਕਰਦਾ ਹੁੰਦਾ। ਉਹ ਗੁਰਪ੍ਰੀਤ ਰੋਨਲਡ ਨਾਲ ਅਫੇਅਰ ਚਲਾ ਰਿਹਾ ਹੁੰਦਾ, ਜੋ ਕਿ ਜਗਤਾਰ ਦੀ ਮੌਤ ਤੋਂ 4 ਸਾਲ ਪਹਿਲਾਂ ਸ਼ੁਰੂ ਹੁੰਦਾ। ਉਹ ਦੋਵੇਂ ਮਿਲ ਕੇ ਪਲਾਨ ਕਰਦੇ ਆ ਕਿ ਜਗਤਾਰ ਦਾ ਮਰਡਰ ਕਰ ਦਈਏ। ਜਦੋਂ Bhupinder ਧੀ ਨਾਲ ਮਾਰਕੀਟ ਹੁੰਦਾ ਹੈ, ਪਿੱਛੋਂ ਗੁਰਪ੍ਰੀਤ ਘਰ ਆਉਂਦੀ ਹੈ ਤੇ ਪਹਿਲਾਂ ਤੋਂ Bhupinder ਵੱਲੋਂ ਬਾਹਰ ਰੱਖੀ ਜਿਮ ਰੋਡ ਨਾਲ ਜਗਤਾਰ ਕੌਰ ਤੇ ਵਾਰ ਕਰਦੀ ਹੈ। ਜਦੋਂ ਉਹ ਨਹੀਂ ਮਰਦੀ ਤਾਂ ਕਿਚਨ ਚੋਂ ਚਾਕੂ ਲੈ ਕੇ ਆ ਕੇ ਉਸ ਨੂੰ ਮਾਰਦੀ ਹੈ। ਜਗਤਾਰ ਕੌਰ ਕੋਸ਼ਿਸ਼ ਤਾਂ ਕਰਦੀ ਹੈ ਬਚਣ ਦੀ, ਜਿੰਨੀ ਉਸ ਕੋਲੋਂ ਹੁੰਦੀ ਹੈ, ਪਰ ਉਹ ਬਚ ਨਹੀਂ ਪਾਉਂਦੀ ਤੇ ਇਹ ਕਾਰਾ ਕਰਕੇ ਗੁਰਪ੍ਰੀਤ ਚਲੀ ਜਾਂਦੀ ਹੈ। ਉਸ ਤੋਂ ਬਾਅਦ ਐਂਟਰੀ ਹੁੰਦੀ ਹੈ ਜਗਤਾਰ ਤੇ Bhupinder ਦੀ ਧੀ ਦੀ, ਜੋ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਚੀਕ ਪੈਂਦੀ ਹੈ ਤੇ Bhupinder ਫੇਰ ਚੀਕ ਸੁਣ ਕੇ ਅੰਦਰ ਆਉਂਦਾ ਹੈ। ਪਰ ਕੋਰਟ 'ਚ ਭੁਪਿੰਦਰਪਾਲ ਗਿੱਲ ਇੱਥੋਂ ਤੱਕ ਕਹਿ ਦਿੰਦਾ ਹੈ ਕਿ ਉਸ ਨੂੰ ਗੁਰਪ੍ਰੀਤ ਰੋਨਲਡ ਨਾਲ ਕਦੀ ਪਿਆਰ ਨਹੀਂ ਸੀ। ਉਹ ਬਸ ਚਾਹੁੰਦਾ ਹੈ ਕਿ ਉਸ ਦੇ ਤਿੰਨ ਬੱਚਿਆਂ ਦੀ ਮਾਂ ਦਾ ਕਾਤਲ ਜੋ ਵੀ ਹੋਵੇ, ਉਹ ਸਲਾਖਾਂ ਪਿੱਛੇ ਜਾਵੇ। ਉਹ ਨਹੀਂ ਮੰਨਦਾ ਕਿ ਉਹਨੇ ਇਹ ਸਭ ਕੀਤਾ। ਇੱਥੇ ਗੁਆਂਢੀ ਫੇਅਰ ਸਕਾਟ ਤੇ ਗੁਰਪ੍ਰੀਤ ਦੀ ਫਰੈਂਡ ਰੋਜ਼ਾ ਦੀਆਂ ਗਵਾਹੀਆਂ ਵੀ ਕੰਮ ਆਉਂਦੀਆਂ ਨੇ। ਜਦੋਂ ਟੀਵੀ ਤੇ ਇਹ ਮਾਮਲਾ ਬਹੁਤ ਵੱਡਾ ਹੋ ਜਾਂਦਾ ਹੈ ਤਾਂ ਉਹ ਦੇਖ ਕੇ ਇੱਕ ਲਾਈਫ ਕੋਚ ਸੂਜ਼ਨ ਨਾਮ ਦੀ ਲੇਡੀ ਵੀ ਗਵਾਹੀ ਦੇਣ ਆਉਂਦੀ ਹੈ, ਜਿਸ 'ਚ ਉਹ ਦੱਸਦੀ ਹੈ ਕਿ ਸਾਲ ਪਹਿਲਾਂ ਗਿੱਲ ਤੇ ਗੁਰਪ੍ਰੀਤ ਰੋਨਲਡ ਉਸ ਤੋਂ ਰਿਲੇਸ਼ਨਸ਼ਿਪ ਐਡਵਾਈਸ ਲੈਣ ਆਏ ਸੀ ਤੇ ਉਹ ਇਹ ਵੀ ਦੱਸਦੀ ਹੈ ਕਿ ਇਹ ਇੱਕ ਦੂਜੇ ਨਾਲ ਰਹਿਣ ਲਈ ਬਹੁਤ ਉਤਾਵਲੇ ਸੀ ਤੇ ਕੁਝ ਵੀ ਕਰਨ ਨੂੰ ਤਿਆਰ ਸੀ। ਵੈਸੇ ਤਾਂ ਇੱਥੇ ਸਭ ਪ੍ਰੂਵ ਹੋ ਜਾਂਦਾ ਹੈ, ਪਰ ਇੱਕ ਚੀਜ਼ ਹੋਰ ਦੱਸਣਾ ਚਾਹੂੰਗੀ ਕਿ ਇੱਥੇ ਇੱਕ ਗਵਾਹ ਹੋਰ ਹੁੰਦਾ ਹੈ। ਉਹ ਹੁੰਦਾ ਹੈ ਗੁਰਪ੍ਰੀਤ ਰੋਨਲਡ ਦਾ ਘਰ ਵਾਲਾ ਜੇਸਨ ਡੋਨਲਡ, ਜੋ ਦੱਸਦਾ ਹੈ ਕਿ ਗੁਰਪ੍ਰੀਤ ਤੇ ਉਸ 'ਚ ਰਿਸ਼ਤਾ ਠੀਕ ਨਹੀਂ ਸੀ, ਉਹਨਾਂ ਦਾ ਵੀ ਡਿਵੋਰਸ ਹੋਣ ਤੇ ਸੀ। ਜੇਸਨ ਕਹਿੰਦਾ ਹੈ ਕਿ ਝਗੜੇ 'ਚ ਕਈ ਵਾਰ ਗੁਰਪ੍ਰੀਤ ਨੇ ਮੇਰੇ ਤੇ ਚਾਕੂ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਪੁਲਿਸ ਨੂੰ ਇਸ ਲਈ ਨਹੀਂ ਦੱਸਿਆ ਕਿ ਮੈਂ ਨਸ਼ੇ ਦਾ ਆਦੀ ਸੀ ਤੇ ਮੇਰਾ ਵੀ ਬਾਹਰ ਕਿਤੇ ਅਫੇਅਰ ਸੀ। ਹੁਣ ਇਸ ਤੋਂ ਵੱਧ ਹੋਰ ਕੀ ਪ੍ਰੂਫ ਚਾਹੀਦੇ ਸੀ? ਇਹ ਕੇਸ ਇਮੋਸ਼ਨਲੀ ਵੀ ਤੇ ਸੋਸ਼ਲੀ ਵੀ ਇੰਨਾ ਵੱਡਾ ਹੋ ਗਿਆ ਕਿ ਜੱਜ ਨੂੰ ਇਸ ਨੂੰ ਬਿਗਰ ਕੋਰਟ ਰੂਮ 'ਚ ਮੂਵ ਕਰਨਾ ਪਿਆ। ਲੋਕ ਇਸ ਕੇਸ ਲਈ ਘੰਟਿਆਂ ਘੰਟਿਆਂ ਖੜੇ ਰਹਿੰਦੇ ਸੀ ਕਿਉਂਕਿ ਜਗਤਾਰ ਕੌਰ ਨਾਲ ਸਪੋਰਟ ਬਹੁਤ ਜ਼ਿਆਦਾ ਸੀ। ਸੋ ਫਾਈਨਲੀ 40 ਸਾਲਾ Bhupinder ਤੇ 37 ਸਾਲਾ ਰੋਨਲਡ ਗਿਲਟੀ ਪ੍ਰੂਫ ਹੁੰਦੇ ਆ, ਕਾਤਲ ਪ੍ਰੂਫ ਹੁੰਦੇ ਆ ਤੇ ਫਰਸਟ ਡਿਗਰੀ ਮਰਡਰ 'ਚ ਉਮਰ ਕੈਦ ਤੇ 25 ਸਾਲ ਨੋ ਪੈਰਲ ਵਾਲਾ ਫਾਰਮੂਲਾ ਵੀ ਇਹਨਾਂ ਲਈ ਹੁੰਦਾ। ਕੋਰਟ ਦੇ ਬਾਹਰ ਜਗਤਾਰ ਕੌਰ ਦੀ ਨੀਜ਼ ਫੈਮਿਲੀ ਵੱਲੋਂ ਇੱਕ ਨੋਟ ਪੜ੍ਹਦੀ ਆ ਜੋ ਸਭ ਨੂੰ ਇਮੋਸ਼ਨਲ ਕਰ ਜਾਂਦਾ ਹੈ। ਸੋਚੋ, ਇੱਕ 15 ਸਾਲ ਦੇ ਬੱਚੇ ਨੂੰ ਪਿਓ ਨੇ ਹੱਥਾਂ 'ਚ ਫੁੱਲ ਦੇ ਕੇ ਖੂਨ ਨਾਲ ਲੱਥਪੱਥ ਮਾਂ ਕੋਲ ਭੇਜਤਾ। ਪਤਾ ਸੀ ਕਿ ਮਾਂ ਅੰਦਰ ਮਰੀ ਪਈ ਸੀ, ਫਿਰ ਵੀ ਜਿੰਨੀ ਮਰਜ਼ੀ ਪਲਾਟਿੰਗ ਕਰ ਲਓ, ਜਿੰਨੀ ਮਰਜ਼ੀ ਅੱਤ ਹੋਵੇ, ਰੱਬ ਸਭ ਦੇਖਦਾ ਹੈ। ਹੁਣ ਘਟੀਆ ਇੰਟੈਂਸ਼ਨਸ ਨਾਲ ਬਣਿਆ ਘਟੀਆ ਰਿਸ਼ਤਾ ਪੂਰੀ ਉਮਰ ਜੇਲ੍ਹ 'ਚ ਰਹੇਗਾ, ਉਹ ਵੀ ਜੁਦਾ ਜੁਦਾ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ।